ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾ ਰਹੇ ਹਾਂ ਆਲੂਆਂ ਵਾਲੇ ਪਰੌਂਠੇ ਤੇ ਆਪਾਂ ਸਮਾਨ ਤਿਆਰ ਕਰ ਰਹੇ ਹਾਂ। ਆਲੂ ਤਾਂ ਆਪਾਂ ਕਰ ਲਏ ਮਿਕਸ ਤੇ ਹੁਣ ਨਾ ਇਹਦੇ ਵਿੱਚ ਪਾਉਣੇ ਆਪਾਂ ਮਟਰ। ਮਟਰ ਪਾ ਲਏ, ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਦਾਂਗੇ। ਪਿਆਜ਼ ਤੇ ਆਹ ਉਹ ਕੱਟੀ ਸੀਗੀ ਮਿਰਚ, ਇਹ ਇਹਦੇ 'ਚ ਮਿਕਸ ਕਰਤੀ ਆਪਾਂ। ਹਰਾ ਧਨੀਆ ਦੇਖੋ ਕੱਟ ਕੇ ਰੱਖਿਆ ਸੀ। ਸਾਰਾ ਸਮਾਨ ਕਰ ਲਿਆ ਮਿਕਸ, ਆਪਾਂ ਇਹਦੇ 'ਚ ਮਸਾਲੇ ਰਲਾ ਲੈਂਦੇ ਹਾਂ ਹੁਣ। ਵਧੀਆ ਬਣ ਆ ਵੇਖੋ ਜੀ, ਮਸਾਲਾ ਬਣ ਗਿਆ ਆਪਣਾ, ਸਾਰਾ ਸਮਾਨ ਤਿਆਰ ਹੋ ਗਿਆ ਹੁਣ ਆਲੂਆਂ ਦਾ ਪਰੌਂਠੇ ਵਾਸਤੇ। ਤੇ ਹੁਣ ਆਪਾਂ ਬਣਾ ਕੇ ਦਿਖਾਵਾਂਗੇ ਤੁਹਾਨੂੰ। ਇਹਨੂੰ ਆਪਾਂ ਵੇਲ ਕੇ ਸਮਾਰ ਕੇ ਫਿਰ ਹੁਣ ਆਪਾਂ ਇਹਦੇ ਚ ਪਾਉਂਦੇ ਆ ਸਮਾਨ। ਇੰਨਾ ਸਮਾਨ ਆ ਸਾਰਾ ਆਪਾਂ ਜਿਹੜਾ ਬਣਾਇਆ ਸੀ ਨਾ, ਇਹ ਪਾ ਲੈਂਦੇ ਆ। ਤੇ ਇਹਨੂੰ ਇਸ ਤਰ੍ਹਾਂ ਹੀ ਕਰਕੇ, ਐਵੇਂ ਕਰਕੇ ਇਹਦਾ ਦੁਬਾਰਾ ਫੇਰ ਆਪਾਂ ਪੇੜਾ ਬਣਾ ਲੈਂਦੇ ਆ। ਫੇਰ ਵੇਲ ਲੈਂਦੇ ਆ ਸਮਾਰ ਕੇ ਵਧੀਆ। ਆ ਦੇਖੋ ਕਿੰਨਾ ਸੋਹਣਾ ਬਣ ਗਿਆ ਪਰੌਂਠਾ ਆਪਣਾ। ਹੁਣ ਆਪਾਂ ਦੂਜਾ ਪਰੌਂਠਾ ਤਿਆਰ ਕਰ ਰਹੇ ਹਾਂ ਵੀ ਇਸ ਤਰ੍ਹਾਂ ਕਰਕੇ ਇਹਨੂੰ ਵੀ ਆਪਾਂ ਨਾ ਐਵੇਂ ਵੀ ਮਸਾਲਾ ਵਿੱਚੋਂ ਨਾ ਨਿਕਲੇ, ਇਹ ਇਸ ਲੋਟਾਂ ਹੀ ਤਿਆਰ ਕਰਨਾ। ਉੱਪਰ ਆਪਾਂ ਇਹਨੂੰ ਦੇਸੀ ਘਿਓ ਨਾਲ ਚੋਪੜ ਲੈਂਦੇ ਆ। ਦੇਖੋ ਬਹੁਤ ਸੋਹਣਾ ਬਣ ਗਿਆ। ਦੇਸੀ ਘਿਓ ਨਾਲ ਆਪਾਂ ਇਹਨੂੰ ਫਿਰ ਚੋਪੜ ਲੈਂਦੇ ਆ ਥੋੜਾ ਜਿਹਾ। ਆਹ ਦੇਖੋ ਜੀ, ਬਣ ਕੇ ਹੋ ਗਿਆ ਵਧੀਆ ਤਿਆਰ। ਦੇਖੋ ਕਿੰਨਾ ਸੋਹਣਾ ਬਣਿਆ ਪਰੌਂਠਾ। ਜੇ ਖਾਣਾ ਤਾਂ ਭਾਈ ਆ ਜਾਓ। ਤੇ ਹੁਣ ਆਪਾਂ ਇੱਥੇ ਨਾ ਬਣਾਈ ਸੀ ਚਟਣੀ ਥੋੜੀ ਜਿਹੀ, ਆਪਾਂ ਇਹਦੇ ਉੱਪਰ ਉਹ ਰੱਖ ਦਿੰਨੇ ਆ।
ਤੇ ਨਾਲ ਦਹੀਂ ਆ, ਹਰਾ ਧਨੀਆ। 2 ਚਮਚੇ ਵਿੱਚ ਪਾ ਦੇਣੇ ਘਿਓ ਦੇ, ਫਿਰ ਵੇਖਿਓ ਕਿੰਨਾ ਟੇਸਟੀ ਲੱਗੂਗਾ। ਜੇ ਕਿਸੇ ਨੇ ਖਾਣਾ ਤਾਂ ਆ ਜਾਇਓ ਭਾਈ। ਹੋਰ ਵੀ ਬਣਾਈ ਜਾਂਦੀ ਹਾਂ ਮੈਂ, ਆ ਦੇਖੋ, ਹੋਰ ਵੇਲੀ ਜਾਂਦੀ ਹਾਂ। ਦੂਜਾ ਪਰੌਠਾ ਤਿਆਰ ਕਰ ਰਹੀ ਹਾਂ, ਦੇਖੋ, ਇਹ ਵੀ ਬਹੁਤ ਵਧੀਆ ਤਿਆਰ ਹੋਊਗਾ। ਗੋਲ ਗੋਲ ਬਣ ਗਿਆ, ਦੇਖੋ, ਵਿੱਚੋਂ ਜਮਾ ਨਹੀਂ ਨਿਕਲਿਆ ਮਸਾਲਾ। ਉਸ ਤਰੀਕੇ ਨਾਲ ਬਣਾਵਾਂਗੇ ਨਾ ਆਪਾਂ, ਮਸਾਲਾ ਨਹੀਂ ਨਿਕਲਦਾ ਵਿੱਚੋਂ ਫਿਰ, ਨਹੀਂ ਤਾਂ ਪਾੜ ਜੇ ਜਾਂਦਾ, ਲਾਮੀ ਮਸਾਲਾ ਨਿਕਲ ਆਉਂਦਾ। ਉਹ ਦੇਖੋ। ਹੁਣ ਆਪਾਂ ਇਹਦੇ ਤੇ ਲਾ ਦਿੰਨੇ ਆ ਦੇਸੀ ਘਿਓ, ਜਿਹੜਾ ਕਿ ਸਮਾਰ ਕੇ ਵਧੀਆ ਤਿਆਰ ਹੋ ਜੇ, ਨਹੀਂ ਨਾ ਸੁੱਕ ਬਰੁੱਕਾ ਜਿਹਾ ਰਹਿ ਜਾਂਦਾ ਇਹ। ਦੋਨੀ ਪਾਸੇ ਆਪਾਂ ਇਹਨੂੰ ਵਧੀਆ ਘਿਓ ਲਾ ਕੇ ਚੋਪੜ ਦਿੰਨੇ ਆ, ਫਿਰ ਵਧੀਆ ਤਿਆਰ ਹੋਊਗਾ ਇਹ। ਬਹੁਤ ਟੇਸਟੀ ਲੱਗਦੇ ਆ। ਮਟਰ ਮੁਟਰ ਪਾ ਕੇ, ਸਾਰਾ ਸਮਾਨ ਪਾ ਕੇ ਬਣਾਇਆ ਹੋਵੇ ਨਾ, ਬਹੁਤ ਟੇਸਟੀ ਬਣ ਜਾਂਦਾ। ਬਣ ਗਿਆ ਬਸ। ਸਰਦਾਰ ਜੀ ਨੂੰ ਬੜਾ ਸ਼ੌਂਕ ਆ ਪਰੌਂਠਿਆਂ ਦਾ।